ਵੀ ਸਾਡਾ ਘਰ ਨਾ ਢਾਇਆ ਜਾਵੇ, ਸਾਡਾ ਮਿਹਨਤ ਦਾ ਹੀ ਕੰਮ ਆ ਜੀ, ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜੀ ਹਾਂ, ਮਾਮਲਾ ਸਮਰਾਲੇ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨਸ਼ਾ ਤਸਕਰਾਂ ਵੱਲੋਂ ਜਦੋਂ ਪ੍ਰਸ਼ਾਸਨ ਘਰ ਢਾਉਣ ਲਈ ਆਉਂਦਾ ਸੀ, ਉਹਨਾਂ ਦੀ ਘਰ ਦੀ ਹਾਲਤ ਦੇਖਣ 'ਚ ਤਰਸਣਯੋਗ ਸੀ। ਉੱਥੇ ਹੀ ਖੜੀ ਮਹਿਲਾ ਨੇ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗੀ ਕਿ ਅਸੀਂ ਅੱਗੇ ਤੋਂ ਇੱਦਾਂ ਦਾ ਕੰਮ ਨਹੀਂ ਕਰਾਂਗੇ, ਸਾਨੂੰ ਇੱਕ ਵਾਰੀ ਬਖਸ਼ ਦਿਓ। ਇਸ ਚੀਜ਼ ਨੂੰ ਦੇਖਦੇ ਹੀ ਮੌਕੇ ਤੇ ਵੱਡੇ ਅਫਸਰਾਂ ਨੇ ਉਹਨਾਂ ਨੂੰ ਲਾਸਟ ਚੇਤਾਵਨੀ ਦੇ ਕੇ ਛੱਡ ਦਿੱਤਾ। ਆਓ ਆਪਾਂ ਜਾਣਦੇ ਹਾਂ ਸਾਰਾ ਮਾਮਲਾ ਕੀ ਹੈ। ਅੱਜ ਸਮਰਾਲਾ ਸ਼ਹਿਰ ਦੇ ਵਿੱਚ ਸਮਰਾਲਾ ਪੁਲਿਸ ਵੱਲੋਂ ਯੁੱਧ ਨਸ਼ੇ ਵਿਰੁੱਧ ਦੀ ਮੁਹਿੰਮ ਤਹਿਤ ਇੱਕ ਬਿਲਡਿੰਗ ਜੋ ਕਿ ਖੰਨਾ ਰੋਡ ਦੇ ਵਿਕਰਮ ਉਰਫ ਪਵਨ ਨਾਮਕ ਨਸ਼ਾ ਵੇਚਣ ਵਾਲੇ ਦੀ ਹੈ, ਜਿਸ ਉੱਪਰ ਪੰਜ ਮੁਕੱਦਮੇ ਦਰਜ ਹਨ, ਜਿਨ੍ਹਾਂ ਵਿੱਚੋਂ ਚਾਰ ਮੁਕੱਦਮੇ ਐਨਡੀਪੀਸੀ ਤੇ ਇੱਕ ਮੁਕੱਦਮਾ ਲੁੱਟ ਖੋਹ ਦਾ ਦਰਜ ਹੈ। ਉਕਤ ਨਸ਼ਾ ਤਸਕਰ ਦੀ ਇਮਾਰਤ ਤੇ ਪੀਲਾ ਪੰਜਾ ਚਲਾਉਣ ਲਈ ਅੱਜ ਦੁਪਹਿਰੇ ਕਰੀਬ ਇੱਕ ਵਜੇ ਸਮਰਾਲਾ ਪੁਲਿਸ ਦੀ ਟੀਮ ਅਤੇ ਨਗਰ ਕੌਂਸਲ ਸਮਰਾਲਾ ਦੀ ਟੀਮ ਪਹੁੰਚ ਗਈ ਸੀ, ਪਰ ਉਕਤ ਪਰਿਵਾਰ ਵੱਲੋਂ ਸਮਰਾਲਾ ਪੁਲਿਸ ਦੇ ਨਗਰ ਕੌਂਸਲ ਦੀ ਟੀਮ ਅੱਗੇ ਹੱਥ ਜੋੜ ਮਾਫੀ ਮੰਗੀ ਗਈ ਤੇ ਕਿਹਾ ਗਿਆ ਕਿ ਅਸੀਂ ਆਪਣਾ ਘਰ ਦਾ ਗੁਜ਼ਾਰਾ ਬੜਾ ਔਖਾ ਕਰਦੇ ਹਾਂ, ਜਿਸ ਕਾਰਨ ਸਮਰਾਲਾ ਪੁਲਿਸ ਨੇ ਡੀਐਸਪੀ ਤਰਲੋਚਨ ਸਿੰਘ ਵੱਲੋਂ ਇਸ ਪਰਿਵਾਰ ਨੂੰ ਚੇਤਾਵਨੀ ਦੇ ਕੇ ਮਾਫੀ ਦਿੱਤੀ ਗਈ। ਸਮਰਾਲਾ ਪੁਲਿਸ ਦੇ ਡੀਐਸਪੀ ਨੇ ਕਿਹਾ ਕਿ ਉਕਤ ਨਸ਼ਾ ਤਸਕਰ ਦੇ ਘਰ ਦੀ ਹਾਲਾਤ ਬੜੀ ਤਰਸਨਯੋਗ ਹੈ।
ਨਾਮ ਹੈ ਤੁਹਾਡਾ ਜੀ?
ਸੰਤੋਸ਼ ਰਾਣੀ।
ਅੱਜ ਸਮਰਾਲਾ ਪੁਲਿਸ ਇੱਥੇ ਪਹੁੰਚੇ ਸੀ ਤੁਹਾਡੇ ਮਕਾਨ ਤੇ ਕਾਰਵਾਈ ਕਰਨ ਲਈ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਅਸੀਂ ਡੀਐਫਸੀ ਪਹੁੰਚੇ ਸੀ, ਅਸੀਂ ਧੰਨਵਾਦ ਕੀਤਾ ਉਹਨਾਂ ਦਾ ਵਿਚਾਰਿਆਂ ਦਾ। ਉਹਨਾਂ ਅਸੀਂ ਰੋ ਭਾਂਡੇ ਮਾਂਜ ਕੇ ਗੁਜ਼ਾਰਾ ਕਰ ਰਹੇ ਹਾਂ, ਵੀ ਸਾਡਾ ਘਰ ਨਾ ਢਾਇਆ ਜਾਵੇ, ਸਾਡਾ ਮਿਹਨਤ ਦਾ ਹੀ ਕੰਮ ਆ ਜੀ, ਅਸੀਂ ਇਹੋ ਜਿਹੇ ਕੰਮ ਅੱਗੇ ਤੋਂ ਨਹੀਂ ਕਰਦੇ ਕੋਈ ਬੱਚੇ।
ਜਿਵੇਂ ਕਿ ਤੁਹਾਡੇ ਘਰ ਦਾ ਜਿਵੇਂ ਤੁਹਾਡੇ ਘਰ ਦਾ ਜੋ ਬੱਚਾ ਨੌ ਨਸ਼ਾ ਵੇਚਦਾ, ਪਰਚੇ ਦਰਜ ਨੇ, ਫਿਰ ਰੋਕਿਆ ਗਿਆ ਤੁਹਾਡੇ ਵੱਲੋਂ ਵੀ ਕਦੇ?
ਹਾਂਜੀ। ਹਾਂਜੀ। ਹਾਂਜੀ, ਮੇਰੇ ਵੱਲੋਂ ਰੋਕਿਆ ਗਿਆ ਸੀ ਜੀ, ਉਹਨਾਂ ਨੂੰ ਬਹੁਤ ਰੋਕਿਆ ਗਿਆ, ਜਾਣੀ ਕਿ ਵੀ ਜਿਹੜੇ ਪਿੱਛੇ ਕੰਮ ਹੋ ਗਏ ਉਹਨਾਂ ਨੇ ਕਰ ਲਏ ਠੀਕ ਆ, ਪਰ ਅੱਗੇ ਤੋਂ ਨਹੀਂ ਇਹੋ ਜਿਹਾ ਕੰਮ ਹੋਊਗਾ।
ਹੁਣ ਸੁ ਸੁਧਾਰ ਆ ਜੀ ਕੁਛ ਉਹਦੇ 'ਚ?
ਹਾਂਜੀ ਹਾਂਜੀ, ਹੁਣ ਸੁਧਰਿਆ ਜੀ, ਫੈਕਟਰੀ ਜਾ ਰਹੇ ਨੇ ਕੰਮ ਤੇ ਆਪਣਾ ਜਾਂਦਾ ਮੁੰਡਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਵੇਂ ਅੱਜ ਤੁਹਾਨੂੰ ਸਰਕਾਰ ਨੇ ਮਤਲਬ ਕਿ ਕਹਿ ਲਓ ਮਾਫੀ ਦਿੱਤੀ ਗਈ ਹੈ?
ਹਾਂਜੀ, ਅਸੀਂ ਮਾਫੀ ਮੰਗ ਮਾਫੀ ਮੰਗੀ ਆ ਉਹਨਾਂ ਤੋਂ, ਸਾਨੂੰ ਮਾਫ ਕਰ ਦਿਓ, ਸਾਨੂੰ ਜੇ ਅੱਗੇ ਤੋਂ ਇਹੋ ਜਿਹੇ ਕੰਮ ਕਰਾਂਗੇ, ਜੋ ਕੁਛ ਮਰਜ਼ੀ ਤੁਸੀਂ ਕਰਿਓ, ਸਾਨੂੰ ਮਾਫ ਕਰਿਆ ਜਾਵੇ। ਅਸੀਂ ਤਾਂ ਆਪ ਲੋਕਾਂ ਦੇ ਕੰਮ ਕਰਦੇ ਹਾਂ, ਗੁਜ਼ਾਰੇ ਕਰਦੇ ਹਾਂ, ਭਾਂਡੇ ਮਾਂਜ ਕੇ ਲੋਕਾਂ ਦੇ ਕੰਮ ਕਰਕੇ ਤਾਂ ਅਸੀਂ ਆਪਣਾ ਰੋਟੀ ਖਾਂਦੇ ਹਾਂ। ਸਵੇਰ ਤੋਂ ਨਿਕਲ ਜਾਂਦੇ ਹਾਂ, ਸ਼ਾਮ ਨੂੰ ਘਰੇ ਵੜਦੇ ਹਾਂ।
ਜਿਹੜੇ ਨਸ਼ੇ ਦਾ ਵਪਾਰ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜਿਹੜੇ ਨਸ਼ਾ ਵੇਚਦੇ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਨੂੰ ਅਸੀਂ ਕੀ ਕਹਿੰਦੇ ਹਾਂ ਵੀ ਉਹ ਵੀ ਨਸ਼ਾ ਬੰਦ ਕਰਿਆ ਜਾਵੇ ਉਹਨਾਂ ਦਾ ਵੀ, ਵੀ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ। ਹਾਂਜੀ।
ਸਰ, ਅੱਜ ਕਾਰਵਾਈ ਕਰਨ ਆਏ ਸੀ ਖੰਨਾ ਰੋਡ ਤੇ।
ਇਹ ਨਹੀਂ, ਸਾਡੀ ਜਿਹੜੀ ਨਸ਼ੇ ਦੇ ਸੌਦਾਗਰਾਂ ਦੇ ਖਿਲਾਫ ਜਿਹੜੀ ਕਾਰਵਾਈ ਚੱਲ ਰਹੀ ਆ, ਜੇ ਕੋਈ ਨਸ਼ਾ ਵੇਚ ਗਿਆ ਆਪਣੀ ਕੋਈ ਜਾਇਦਾਦ ਬਣਾਊਗਾ, ਮਕਾਨ ਬਣਾਊਗਾ, ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਅਟੈਚ ਵੀ ਕਰਾਂਗੇ। ਜਿਹੜੀ ਇਲੀਗਲ ਪ੍ਰਾਪਰਟੀ ਹੈ, ਐਡਮਿਨਿਸਟ੍ਰੇਸ਼ਨ ਦੀ ਮਦਦ ਨਾਲ ਉਹਨੂੰ ਜ਼ਰੂਰ ਉਹਨੂੰ ਜਿਹੜਾ ਹਟਾਵਾਂਗੇ ਵੀ। ਪਰ ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ, ਸਾਡੇ ਪੰਜਾਬ ਸਰਕਾਰ ਵੱਲੋਂ ਤੇ ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹੁਕਮ ਹੈ ਵੀ ਕਿਸੇ ਨਾਲ, ਕਿਸੇ ਗਰੀਬ ਨਾਲ ਧੱਕਾ ਨਹੀਂ ਕਰਨਾ। ਜਦੋਂ ਅਸੀਂ ਮੌਕੇ ਤੇ ਆ ਕੇ ਦੇਖਿਆ, ਜਿਹੜੇ ਚਾਰ ਪੰਜ ਲੇਡੀ ਵਿਚਾਰੀਆਂ ਇਹ ਕਹਿ ਰਹੀਆਂ ਸੀ ਵੀ ਲੋਕਾਂ ਦੇ ਘਰਾਂ 'ਚ ਭਾਂਡੇ ਮਾਂਜ ਕੇ, ਸਫਾਈਆਂ ਕਰਕੇ ਸਿਰਫ ਇੱਕ ਕਮਰੇ 'ਚ ਹੀ ਰਹਿ ਰਹੀਆਂ ਆ, ਤੇ ਜਿਹੜਾ ਇਹਨਾਂ ਦਾ ਬੇਟਾ, ਉਹਨੂੰ ਵੀ ਜਿਹੜੀ ਆ ਵਾਰਨਿੰਗ ਦਿੱਤੀ ਗਈ ਆ, ਜੇ ਕੋਈ ਨਸ਼ਾ ਵੇਚ ਕੇ ਕੋਈ ਪ੍ਰਾਪਰਟੀ ਬਣਾਊਗਾ, ਉਹਨੂੰ ਬਿਲਕੁਲ ਸਪੇਅਰ ਨਹੀਂ ਕੀਤਾ ਜਾਊਗਾ। ਇਸੇ ਕਰਕੇ ਇਹਨੂੰ ਜਿਹੜਾ ਅਸੀਂ ਇਹਨਾਂ ਦੇ ਹਾਲਾਤ ਦੇਖ ਕੇ ਇਸੇ ਕਰਕੇ ਇਹਨੂੰ ਛੱਡ ਰਹੇ ਆ, ਜਿਹੜਾ ਡੈਮੋਲੀਸ਼ਨ ਕੀਤਾ।
ਸਰ, ਕੀ ਨਾਮ ਸੀ ਤੇ ਕਿੰਨੇ ਮੁਕੱਦਮੇ ਦਰਜ?
ਇਹ ਇਹ ਵਿਕਰਮ ਹੈ, ਵਿਕਰਮ ਨਾਂ ਦਾ ਬੰਦਾ, ਇਹਦੇ ਖਿਲਾਫ ਆਲਰੇਡੀ ਤਿੰਨ ਮੁਕੱਦ ਪੰਜ ਮੁਕੱਦਮੇ ਦਰਜ ਨੇ ਇਹਦੇ ਖਿਲਾਫ
ਸਰ, ਪੰਜ ਮੁਕੱਦਮੇ ਐਨਡੀਪੀਐਸ ਦੇ ਨੇ ਜੀ?
ਐਨਡੀ ਐਨਡੀਪੀਐਸ ਦੇ।
ਘਰ ਦੇ ਕਿਸੇ ਹੋਰ ਮੈਂਬਰ ਤੇ ਵੀ ਦਰਜ ਹੈ ਜੀ?
ਨਹੀਂ ਨਹੀਂ ਕਰਦੇ ਹੋਰ ਬੰਦੇ ਤੇ ਨਹੀਂ।
ਤੇ ਸਰ, ਸਮਰਾਲੇ 'ਚ ਕੋਈ ਹੋਰ ਵੀ ਕਾਰਵਾਈ ਕਰਨ ਦਾ ਕੋਈ ਹੈ ਜਿਹਦਾ?
ਨਹੀਂ ਨਹੀਂ ਜੇ ਜਿਹੜਾ ਸਾਡੇ ਅਸੀਂ ਸਾਰਾ ਵੈਰੀਫਾਈ ਕਰ ਰਹੇ ਹਾਂ ਪੂਰੀ ਆਪਣੀ ਸਬ ਡਿਵੀਜ਼ਨ ਦੇ, ਸਮਰਾਲਾ ਦੇ, ਮਾਛੀਵਾੜਾ ਸਾਹਿਬ ਦੇ ਥਾਣੇ ਦਾ ਜਿਹੜਾ ਵੀ ਕੋਈ ਨਸ਼ੇ ਦਾ ਸੌਦਾਗਰ ਹੈ, ਸਾਰਿਆਂ ਦੀ ਪ੍ਰਾਪਰਟੀ ਤਸਦੀਕ ਕਰ ਰਹੇ ਹਾਂ। ਜਿਹੜਾ ਵੀ ਸਾਡੀ ਰਡਾਰ ਤੇ ਆਊਗਾ, ਬਿਲਕੁਲ ਉਹਦੀ ਜਿਹੜੀ ਡੈਮੋਲੀਸ਼ਨ ਕਰਾਂਗੇ, ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਦੀ ਮਦਦ ਦੇ ਨਾਲ।